ਸਭ ਤੋਂ ਪਹਿਲਾਂ ਸਾਡੇ ਆਗੂ, ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਕਿਸਾਨ ਯੂਨੀਅਨ ਦੇ ਮੈਂਬਰ, ਬਹੁਤ ਦੂਰ ਦੂਰੋਂ ਸਾਡੀਆਂ ਭੈਣਾਂ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਫਿਰ ਮੈਂ 3 ਮਿੰਟ ਦਾ ਸਮਾਂ ਲਊਂਗਾ, ਕਿਉਂਕਿ ਜਿਹੜੀ ਅੱਜ ਗੱਲ ਕੀਤੀ ਹੈ ਸਟੇਜ ਤੋਂ, ਅੱਜ ਆਪਾਂ ਤਿੰਨੇ ਸਾਥੀਆਂ ਦੇ ਬਰਸੀ ਤੇ ਪਹੁੰਚੇ ਹਾਂ, ਪਰ ਜਿਸ ਤਰ੍ਹਾਂ ਪਿੰਡ ਬਹੁਤ ਵੱਡਾ ਤੇ ਸਾਡੀ ਗਿਣਤੀ ਬਹੁਤ ਘੱਟ ਆ, ਕਿਉਂਕਿ ਸ਼ਹੀਦ ਭਗਤ ਸਿੰਘ ਨਾਅਰਾ, ਇਨਕਲਾਬ ਜਿੰਦਾਬਾਦ, ਸਾਮਰਾਜ ਮੁਰਦਾਬਾਦ, ਇਹ ਸਭ ਨੂੰ ਪਤਾ। ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰੀ ਸਰਕਾਰ ਹੋਵੇ, ਜੋ ਅੱਜ ਨੀਤੀਆਂ ਨੇ, ਸਿੱਖਿਆ ਨੀਤੀ 2020 ਹੋਵੇ ਜਾਂ ਬਿਜਲੀ ਬਿੱਲ 2025 ਹੋਵੇ ਜਾਂ ਫਿਰ ਜੋ ਚਿੱਪ ਵਾਲੇ ਮੀਟਰ ਆ, ਸਾਡਾ ਆਗੂ ਅੰਗਰੇਜ਼ ਸਿੰਘ ਦੱਸ ਕੇ ਗਿਆ ਵੀ ਇੰਨੇ ਘਾਤਕ ਆ ਇਹ, ਜੇ ਲੱਗ ਗਏ, ਲੋਕ ਤਾਂ 50% ਕਹਿੰਦੇ ਆ, 70% ਘਰਾਂ ਵਿੱਚੋਂ ਮੀਟਰ ਗਾਇਬ ਹੋ ਜਾਣਗੇ। ਇਹਨੂੰ ਪੁੱਛਣਾ ਹੋਵੇ ਪੰਜਾਬ ਸਰਕਾਰ ਨੂੰ ਵੀ ਬਿਜਲੀ ਫ੍ਰੀ ਕਰਨ ਵਾਸਤੇ ਕਿਹਨੇ ਕਿਹਾ ਇਹਨਾਂ ਨੂੰ? ਇਸ ਤਰ੍ਹਾਂ ਹੀ ਕਿ ਬੱਸਾਂ ਫ੍ਰੀ ਕਰਨ ਵਾਸਤੇ ਕਿਹਨੇ ਕਿਹਾ? ਕਿਹਾ ਕਿਸੇ ਨੇ? ਪਰ ਇਹਨਾਂ ਨੇ ਇਹਨਾਂ ਵੋਟਾਂ ਤੱਕ ਸੀਮਤ ਆ। ਪਰ ਜੋ ਅੱਜ ਦੇ ਹਾਲਾਤ ਆ, ਚਾਹੇ ਪੰਜਾਬ ਆ, ਚਾਹੇ ਕੇਂਦਰ ਸਰਕਾਰ ਆ, ਸਾਮਰਾਜ ਜੋ ਕਿ ਹਮੇਸ਼ਾ ਭਾਰੂ ਰਿਹਾ। ਪਹਿਲੇ ਪਾਸੇ ਗੱਲ ਕਰੀਏ ਆਪਾਂ, ਅਸੀਂ ਵੀ ਅੱਜ ਜੋ ਪੰਜਾਬ ਦੇ ਹਾਲਾਤ ਆ, ਅਸੀਂ ਤਾਂ ਅੱਜ ਕਹਿੰਦੇ ਆ ਧੱਕੇ ਮਾਰੀ ਸਰਕਾਰ, 1984 ਦੇ ਸਾਡੇ ਨਾਲ ਕਿੰਨਾ ਧੱਕਾ ਹੋਇਆ। ਇੱਕ ਕਿਤਾਬ ਪੜ੍ਹਿਓ ਬਲਜੀਤ ਸਿੰਘ ਖਾਲਸਾ ਦੀ, ਪੰਜਾਬ ਦੀ ਧਰਤੀ ਹਿੰਦੁਸਤਾਨ ਅੱਤਵਾਦ। ਦੱਸਦੇ ਪੜ੍ਹਨ ਨਾਲ ਅੱਖਾਂ ਦਾ ਹੰਝੂ ਨਹੀਂ ਖਤਮ ਹੁੰਦੇ। ਇਹ ਅੱਜ ਦੀ ਗੱਲ ਨਹੀਂ, ਇਹ ਸ਼ੁਰੂ ਤੋਂ ਹੀ ਬਾਬਰ ਤੇ ਬਾਬੇ ਕਿਆਂ ਦੀ ਖੜਦੀ ਰਹੀ ਆ। ਸੱਚ ਤੇ ਝੂਠ ਦਾ ਹਮੇਸ਼ਾ ਟਾਕਰਾ ਹੁੰਦਾ ਰਿਹਾ ਤੇ ਹੁੰਦਾ ਰਹੂਗਾ ਆਉਣ ਵਾਲੇ ਸਮੇਂ ਵਿੱਚ। ਇੰਨਾ ਸਾਰੇ ਸਾਥੀਆਂ ਦਾ ਧੰਨਵਾਦ ਜੀ। ਜੇ ਵੀ ਕੋਈ ਸ਼ਬਦ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਸਾਰਿਆਂ ਤੋਂ, ਤੇ ਜੋ ਸਟੇਜ ਸੈਕਟਰੀ ਨੂੰ ਸਮਾਂ ਦਿੱਤਾ ਨੇ, ਬਹੁਤ ਬਹੁਤ ਧੰਨਵਾਦ। ਸਾਰਿਆਂ ਕਿਸਾਨ ਯੂਨੀਅਨ ਦੇ ਆਗੂਆਂ ਦਾ ਤੇ ਸਾਡੇ ਕਿਸਾਨ ਵੀਰਾਂ ਦਾ, ਭਰਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।